ਬਾਡੀ ਸਾਡੀ ਜਿਹੜੀ ਆ, ਉਹ ਨੈਚੁਰਲੀ ਕਲੀਨ ਕਰਦੀ ਆ ਆਪਣੇ ਆਪ ਨੂੰ, ਤੇ ਜਿਹੜੇ ਬਾਹਰ ਜਿਵੇਂ ਵੈਕਸ ਆ ਗਈ ਹੈ ਤਾਂ ਉਹਨੂੰ ਸਾਫ਼ ਕਰਨ ਦੀ ਲੋੜ ਨਹੀਂ ਹੈ, that is natural process. ਅਗਰ ਉਹ ਹੈਗੀ ਹੈ ਤਾਂ ਕਿਸੇ ਰੀਜ਼ਨ ਕਰਕੇ।
ਵੈਕਸ ਬਣਨਾ is a natural process of the ear. ਜਿਹੜੇ ਸਾਡੇ ਅੰਦਰ ਜਿਹੜੇ ਵੈਕਸ ਦੇ ਗਲੈਂਡਸ ਹੁੰਦੇ ਆ, ਉਹ ਵੈਕਸ ਬਣਾਉਂਦੇ ਆ। ਕੁਦਰਤ ਨੇ ਵੈਕਸ ਕਿਉਂ ਬਣਾਈ, ਕਿਉਂ ਫਾਰਮੇਸ਼ਨ ਹੁੰਦੀ ਹੈ? ਕੋਈ ਵੀ ਮਾਈਕਰੋਬਸ ਆ ਰਹੇ ਆ, ਕੋਈ ਛੋਟੇ ਛੋਟੇ ਕੀਟਾਣੂ ਆ ਰਹੇ ਆ, ਉਹਨੂੰ ਬਲੌਕ ਕਰ ਦਿੰਦੀ ਹੈ ਵੈਕਸ। ਪਰ ਦੇਖੋ, excess of everything is bad. ਇਹ ਵੀ ਸੇਮ ਚੀਜ਼ ਹੈ, ਜਿਹੜੀ ਐਕਸਟਰਾ ਵੈਕਸ ਬਣਦੀ, ਉਹ ਸਾਨੂੰ ਕੱਢਣੀ ਹੀ ਪੈਂਦੀ ਹੈ।
ਸਕੂਲ ਗੋਇੰਗ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਵੇਪਿੰਗ ਦਾ ਟ੍ਰੈਂਡ ਬਹੁਤ ਵੱਧ ਰਿਹਾ ਹੈ। ਬੱਚੇ ਜਿਹੜੇ ਨੇ, ਉਹ ਐਡਿਕਟਡ ਹੋ ਰਹੇ ਨੇ ਉਸ ਪਾਸੇ।
ਜਿਹੜਾ ਵੇਪ ਹੁੰਦਾ ਹੈ, ਇਹਦੇ 'ਚ ਬਹੁਤ ਸਾਰੇ ਕੈਮੀਕਲ ਹੁੰਦੇ ਆ। ਉਹ ਕੈਮੀਕਲ ਜੇ ਤੁਹਾਡੇ ਲੰਗਸ 'ਚ ਜੰਮ ਜਾਣਗੇ, ਉਹ ਕਿਤੇ ਨਾ ਕਿਤੇ ਜਾ ਕੇ ਆਫਟਰ 10 ਇਅਰਸ ਔਰ after 20 years they might cause cancer.
ਜਦੋਂ ਥੋੜਾ ਜਿਹਾ ਕਿਸੇ ਦਾ ਗਲਾ ਖਰਾਬ ਹੁੰਦਾ, ਚੈੱਕ ਕਰਾਓ ਜਾਂ ਘਰੇ ਆਪ ਹੀ ਡਾਇਗਨੋਸ ਕਰਕੇ ਕਹਿੰਦੇ ਨੇ ਕਿ ਟੌਨਸਲਸ ਹੋ ਗਏ ਇਹਨੂੰ।
ਹੁਣ ਉਹ ਕਿਤੇ ਵੀ ਇਨਫੈਕਸ਼ਨ ਹੋ ਜਾਏ, ਅਪਰ ਰੈਸਪੀਰੇਟਰੀ ਟਰੈਕਟ ਵਿੱਚ ਕਿਤੇ ਵੀ ਇਨਫੈਕਸ਼ਨ ਹੋ ਜਾਏ, ਉਹ ਟੌਨਸਿਲ ਵੀ ਇਫੈਕਟ ਹੋ ਜਾਂਦੇ ਆ ਵਿੱਚ, ਤੇ ਲੋਕੀ ਕਹਿੰਦੇ ਸਾਨੂੰ ਟੌਨਸਿਲ ਹੋ ਗਏ। ਟੌਨਸਿਲ ਤਾਂ ਸਾਰਿਆਂ 'ਚ ਪਾਏ ਜਾਂਦੇ ਆ, ਉਹ ਹੁੰਦਾ ਹੀ ਹੈ। ਨਵਾਂ ਜੰਮਿਆ ਬੱਚਾ, ਉਹਦੇ ਵਿੱਚ ਵੀ ਟੌਨਸਿਲ ਹੁੰਦੇ ਆ। ਹੁਣ ਜਦੋਂ ਟੌਨਸਿਲ 'ਚ ਇਨਫੈਕਸ਼ਨ ਪੈ ਜਾਂਦੀ ਹੈ, that is called as tonsillitis or tonsillopharyngitis. Patients ਗਰਾਰੇ ਕਰਦੇ ਆ, ਹਨਾ, ਉਹ ਬਿਲਕੁਲ ਹੈਲਪਫੁਲ ਹੈ, ਉਹ ਕਰਨੇ ਚਾਹੀਦੇ ਆ। ਬਟ ਹਾਂ, ਕਿਤੇ ਨਾ ਕਿਤੇ ਦੇਖੋ, ਹਲਦੀ ਇੱਕ ਐਂਟੀਸੈਪਟਿਕ ਹੈ, ਪੁਰਾਣੇ ਟਾਈਮ 'ਚ ਹੁੰਦਾ, ਉਹਦਾ ਫਾਇਦਾ ਡੈਫੀਨਿਟਲੀ ਹੁੰਦਾ ਹੋਏਗਾ, but nowadays we don't recommend that. ਉਹਦੇ ਨਾਲ ਜੇ ਉਹ ਇਰੀਟੇਟ ਕਰੇਗੀ ਇਹਨੂੰ ਪੋਸਟੀਰੀਅਰ ਵਾਲ ਨੂੰ, ਤਾਂ ਜ਼ਿਆਦਾ ਦਿੱਕਤ ਕਰ ਸਕਦੀ ਹੈ। ਉਹ ਇਹ ਸਭ ਤਾਂ ਡੈਫੀਨਿਟਲੀ ਚੀਜ਼ਾਂ ਹੈਲਪ ਕਰਦੀਆਂ ਹੈ, ਬਟ ਇੱਕ ਸਰਟਨ ਲਿਮਿਟ ਤੱਕ।
ਅਕਸਰ ਨਾ ਇੱਕ ਚੀਜ਼ ਸੁਣੀ ਹੈ ਬੜੀ ਕਾਮਨਲੀ ਵੱਡਿਆਂ ਤੋਂ, ਕਹਿੰਦੇ ਆ ਕਿ ਬਾਡੀ ਸਾਡੀ ਜਿਹੜੀ ਆ, ਉਹ ਨੈਚੁਰਲੀ ਕਲੀਨ ਕਰਦੀ ਆ ਆਪਣੇ ਆਪ ਨੂੰ, ਤੇ ਜਿਹੜੇ ਬਾਹਰ ਜਿਵੇਂ ਵੈਕਸ ਆ ਗਈ ਹੈ ਤਾਂ ਉਹਨੂੰ ਸਾਫ਼ ਕਰਨ ਦੀ ਲੋੜ ਨਹੀਂ ਹੈ, that is natural process. ਅਗਰ ਉਹ ਹੈਗੀ ਹੈ ਤਾਂ ਕਿਸੇ ਰੀਜ਼ਨ ਕਰਕੇ ਹੈ।
ਬਿਲਕੁਲ, ਵੈਕਸ ਬਣਨਾ is a natural process of the ear. ਜਿਹੜੇ ਸਾਡੇ ਅੰਦਰ ਜਿਹੜੇ ਵੈਕਸ ਦੇ ਗਲੈਂਡਸ ਹੁੰਦੇ ਆ, ਉਹ ਵੈਕਸ ਬਣਾਉਂਦੇ ਆ। ਹੁਣ ਵੈਕਸ ਦੇਖੋ, ਕੁਦਰਤ ਨੇ ਆਪਣਾ ਕੰਮ ਕਰਨਾ ਹੈ। ਕੁਦਰਤ ਨੇ ਵੈਕਸ ਕਿਉਂ ਬਣਾਈ, ਕਿਉਂ ਫਾਰਮੇਸ਼ਨ ਹੁੰਦੀ ਹੈ? ਕੋਈ ਵੀ ਮਾਈਕਰੋਬਸ ਆ ਰਹੇ ਆ, ਕੋਈ ਛੋਟੇ ਛੋਟੇ ਕੀਟਾਣੂ ਆ ਰਹੇ ਆ, ਉਹਨੂੰ ਬਲੌਕ ਕਰ ਦਿੰਦੀ ਹੈ ਵੈਕਸ। ਪਰ ਦੇਖੋ, excess of everything is bad. ਹਨਾ, ਆਪਾਂ ਕਹਿੰਦੇ ਆ ਕਿ ਕੋਈ ਵੀ ਚੀਜ਼ ਦਾ ਆਪਣੀ ਮਾਤਰਾ ਤੋਂ ਜ਼ਿਆਦਾ ਹੋਣਾ ਹਾਨੀਕਾਰਕ ਹੁੰਦਾ ਹੈ। ਇਹ ਵੀ ਸੇਮ ਚੀਜ਼ ਹੈ, ਜਿਹੜੀ ਐਕਸਟਰਾ ਵੈਕਸ ਬਣਦੀ, ਉਹ ਸਾਨੂੰ ਕੱਢਣੀ ਹੀ ਪੈਂਦੀ ਹੈ। ਉਹਨੂੰ ਆਪਾਂ ਜੇ ਰੱਖਾਂਗੇ, ਉਹ ਕਦੀ ਨਾ ਕਦੀ ਨੁਕਸਾਨ ਕਰ ਸਕਦੀ ਹੈ ਕੰਨ 'ਚ।
ਇੱਕ ਕੁਐਸਚਨ ਹੋਏਗਾ ਕਿ ਜਿਵੇਂ ਨਾਰਮਲੀ ਨਾ ਕੀ ਹੁੰਦਾ, ਥੋੜੀ ਏਜ ਦੇ ਵਿੱਚ ਜਾ ਕੇ ਨਾ nose ਦੇ ਵਿੱਚ ਜਾਂ ਕੰਨਾਂ ਦੇ ਵਿੱਚ ਜਿਹੜਾ ਉਹ ਹੇਅਰ ਫਾਰਮੇਸ਼ਨ ਸਟਾਰਟ ਹੋ ਜਾਂਦੀ ਹੈ, ਵਾਲ ਆਣੇ ਸ਼ੁਰੂ ਹੋ ਜਾਂਦੇ ਲੋਕਾਂ ਨੂੰ ਬੜੇ ਡਿਸਟਰਬ ਕਰਦੀ ਹੈ ਉਹ ਚੀਜ਼, ਤਾਂ ਉਹ ਰਿਮੂਵ ਕਰਨੇ ਚਾਹੀਦੇ ਨੇ ਜਾਂ ਫਿਰ ਉਹ ਕੋਈ ਮਤਲਬ ਕਿਸੇ ਰੀਜ਼ਨ ਕਰਕੇ ਉੱਥੇ ਹੈਗੇ ਨੇ?
ਹਾਂਜੀ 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 ਨਹੀਂ, ਉਹ ਰਿਮੂਵ ਕਰਨੇ ਚਾਹੀਦੇ ਆ। ਮੇਰੇ ਹਿਸਾਬ ਨਾਲ ਤਾਂ ਉਹ ਰਿਮੂਵ ਕਰਨੇ ਚਾਹੀਦੇ ਆ, because ਹੁਣ ਜਿਹਦੇ nose ਚ ਆਉਂਦੇ ਆ ਜਾਂ ਜਿਹਦੇ ਕੰਨਾਂ ਚ ਆਉਂਦੇ ਆ, ਉਹ ਕਿਤੇ ਨਾ ਕਿਤੇ ਇਰੀਟੇਸ਼ਨ ਕਾਜ਼ ਕਰਦੇ ਆ। ਰਿਪੀਟਡਲੀ ਤੁਸੀਂ ਇਚਿੰਗ ਕਰੋਗੇ, ਬਾਰ-ਬਾਰ ਇਚਿੰਗ ਕਰੋਗੇ, ਕੰਨ ਪੱਕ ਜਾਏਗਾ, ਜਾਂ nose ਨੂੰ ਛੇੜੋਗੇ ਬਾਰ-ਬਾਰ, ਇਰੀਟੇਸ਼ਨ ਹੋਏਗੀ, ਉਹ ਵੀ ਪੱਕ ਜਾਏਗਾ, ਫਿਰ ਉਹ ਦਿੱਕਤ ਕਾਜ਼ ਕਰ ਸਕਦਾ ਹੈ। ਇਸ ਲਈ ਮੇਰੇ ਹਿਸਾਬ ਨਾਲ ਤਾਂ ਟ੍ਰਿਮਿੰਗ ਕਰਨੀ ਚਾਹੀਦੀ ਹੈ ਹੇਅਰਸ ਦੀ।
ਉਹ ਹਰ ਇੱਕ ਦੇ ਹੁੰਦੇ ਵੀ ਨਹੀਂ ਵੈਸੇ, ਕਿਸੇ ਕਿਸੇ ਦੇ ਹੁੰਦੇ ਨੇ, ਤੇ ਉਹਦਾ ਕੀ ਹੈ ਕਿ ਸਿਰਫ ਕਿਸੇ ਨੂੰ ਹੋਏ ਜਾਂ ਕਿਸੇ ਨੂੰ ਨਹੀਂ ਹੋਏ?
ਸਰ, ਇਹ ਤਾਂ ਸਾਰੀ ਦੇਖੋ, ਹਰ ਇੱਕ ਦੀ ਬਾਡੀ ਟਾਈਪ ਹੈ, ਡਿਫਰੈਂਟ ਹੁੰਦੀ ਹੈ ਹਰ ਇੱਕ ਦੀ ਬਾਡੀ।
ਠੀਕ ਹੈ।
ਸਕੂਲ ਗੋਇੰਗ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਵੇਪਿੰਗ ਦਾ ਟ੍ਰੈਂਡ ਬਹੁਤ ਵੱਧ ਰਿਹਾ। ਬੱਚੇ ਜਿਹੜੇ ਨੇ ਉਹ ਐਡਿਕਟਡ ਹੋ ਰਹੇ ਨੇ ਉਸ ਪਾਸੇ। ਟੀਚਰਸ, ਪੇਰੈਂਟਸ ਬਹੁਤ ਕੰਸਰਨ ਨੇ ਇਸ ਤੇ। ਤੇ ਇਹ ਸਰ ਕਿੰਨਾ ਕੁ ਰਿਸਕੀ ਹੋ ਸਕਦਾ ਹੈ? ਕਿ ਲੋਕੀ ਕਹਿੰਦੇ ਆ ਕਿ ਸਮੋਕਿੰਗ ਨਾਲੋਂ ਬੈਟਰ ਹੈ ਇਹ। ਹੋਇਆ ਕੁਝ ਇਦਾਂ ਦਾ?
ਸਰ ਦੇਖੋ, ਸਮੋਕਿੰਗ ਕਿਸੇ ਵੀ ਫਾਰਮ 'ਚ ਕੀਤੀ ਜਾਏ, ਉਹ ਹਾਨੀਕਾਰਕ ਹੁੰਦੀ ਹੈ ਸਿਹਤ ਲਈ, ਠੀਕ ਹੈ। ਹੁਣ ਜੇ ਤੁਸੀਂ ਦੇਖੋ, ਵੇਪਿੰਗ ਕੀ ਹੈਗੀ ਹੈ? It is basically an e cigarette. ਉਹ ਕਹਿੰਦੇ ਜੀ ਈ ਸਿਗਰਟ ਟਾਈਪ ਉਹ 'ਚ ਹੈਗਾ ਜੀ, ਉਹ 'ਚ ਅੱਗ ਨਹੀਂ ਜਲਦੀ, ਬਟ ਸਮੋਕ ਤਾਂ ਆ ਰਹੀ ਹੈ ਨਾ। ਹੁਣ ਦੇਖੋ, ਸਮੋਕਿੰਗ 'ਚ ਕੀ ਹੁੰਦਾ ਕਿ ਧੂਆਂ ਜਿਹੜਾ ਕਾਜ਼ ਕਰਦਾ ਹੈ, ਇੱਕ ਤਾਂ ਪਹਿਲਾਂ ਉਹ ਨੁਕਸਾਨ ਕਰਦਾ ਹੈ, ਦੂਸਰਾ ਜਿਹੜੀ ਸਿਗਰਟ ਹੁੰਦੀ ਉਹ 'ਚ ਕੀ ਹੁੰਦਾ? ਨਿਕੋਟੀਨ ਹੁੰਦਾ ਹੈ, ਉਹ ਨੁਕਸਾਨ ਕਰਦੀ ਹੈ, ਹਨਾ। ਤੇ ਹੁਣ ਜਿਹੜਾ ਈ ਸਿਗਰਟ ਹੈਗੀ, ਇਹਦੇ 'ਚ ਬਹੁਤ ਸਾਰੇ ਜਿਹੜਾ ਵੇਪ ਹੁੰਦਾ ਹੈ, ਇਹਦੇ 'ਚ ਬਹੁਤ ਸਾਰੇ ਕੈਮੀਕਲ ਹੁੰਦੇ ਆ। ਉਹ ਕੈਮੀਕਲ ਜੇ ਤੁਹਾਡੇ ਲੰਗਸ 'ਚ ਜੰਮ ਜਾਣਗੇ, ਉਹ ਕਿਤੇ ਨਾ ਕਿਤੇ ਜਾ ਕੇ ਆਫਟਰ 10 ਇਅਰਸ ਔਰ after 20 years they might cause cancer. ਇਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਉਹਨਾਂ ਨੂੰ ਲੱਗਦਾ ਕਿ ਇਹ ਸੇਫ ਹੈ, ਇਹ ਖਿਡੌਣਾ, ਪਰ ਇਹ ਖਿਡੌਣਾ ਨਹੀਂ ਹੈ, ਇਹ ਬਹੁਤ ਹਾਨੀਕਾਰਕ ਤੇ ਡੇਂਜਰਸ ਖਿਡੌਣਾ ਹੈ। ਹੁਣ ਤੁਸੀਂ ਮੈਨੂੰ ਲੁਧਿਆਣੇ ਦਾ ਐਗਜ਼ਾਮਪਲ ਦਿੱਤਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ। ਯੂਐਸ ਦੇ ਵਿੱਚ ਇਹਨੂੰ ਐਪੀਡੈਮਿਕ ਕਹਿ ਦਿੱਤਾ ਗਿਆ। ਇਹ ਕਾਜ਼ ਕਰਦਾ ਹੈ ਐਪੀਡੈਮਿਕ, ਇਹ vaping induced lung injury cause ਕਰਦਾ ਹੈ, ਵੇਪਿੰਗ ਐਸੋਸੀਏਟਿਡ ਲੰਗ ਇੰਜਰੀ, ਇਹਨੂੰ ਈ ਵੈਲੀ ਕਹਿੰਦੇ ਆ। ਤੇ ਇਹ ਬਹੁਤ ਫੇਟਲ ਵੀ ਹੁੰਦਾ ਹੈ। ਇਹਦੇ ਕਾਰਨ 68 ਡੈਥਸ ਵੀ ਹੋ ਗਈਆਂ ਯੂਐਸ ਵਿੱਚ। ਸੋ ਵੇਪਿੰਗ is, ਮੇਰੇ ਹਿਸਾਬ ਨਾਲ ਤਾਂ ਵੇਪਿੰਗ ਸਮੋਕਿੰਗ ਨਾਲ, ਸਮੋਕਿੰਗ ਅ ਸਿਗਰਟ, ਉਹਦੇ ਨਾਲੋਂ ਜ਼ਿਆਦਾ ਡੇਂਜਰਸ ਹੈ ਤੇ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ। ਇਹਦੇ ਸਾਈਡ ਇਫੈਕਟਸ ਕੀ ਹੈ? ਪਹਿਲੀ ਗੱਲ ਤਾਂ ਐਡਿਕਸ਼ਨ ਜ਼ਿਆਦਾ ਕਾਜ਼ ਕਰਦਾ ਹੈ then ਦਾ ਸਮੋਕਿੰਗ। ਸੈਕੰਡਲੀ, ਇਹ ਨੋਜ਼ੀਆ ਕਾਜ਼ ਕਰਦਾ ਹੈ, ਇਹ ਤੁਹਾਡੀ ਹਾਰਟ ਬੀਟ ਇੰਕਰੀਜ਼ ਕਰਦਾ ਹੈ, ਰੈਸਪੀਰੇਟਰੀ ਰੇਟ, ਸਾਹ ਲੈਣ ਦਾ ਰੇਟ, ਸਾਹ ਚੜਾਉਂਦਾ ਹੈ ਬੇਸਿਕਲੀ, ਠੀਕ ਹੈ, ਇਰੀਟੇਬਲ ਰਹਿੰਦਾ ਹੈ ਬੱਚਾ, ਮਤਲਬ ਕਾਫੀ ਕੁਝ ਇਹਦੇ ਸਾਈਡ ਇਫੈਕਟਸ ਹੈਗੇ ਆ ਤੇ ਮੇਰੇ ਹਿਸਾਬ ਨਾਲ it is a very dangerous thing ਤੇ ਇਹ ਨਹੀਂ ਕਰਨਾ ਚਾਹੀਦਾ।
ਸਰ, ਇੱਕ ਨਾ ਬੜੀ ਕਾਮਨ ਟਰਮ ਯੂਜ਼ ਹੁੰਦੀ ਹੈ ਅੱਜ ਕੱਲ੍ਹ ਕਿ ਜਦੋਂ ਥੋੜ੍ਹਾ ਜਿਹਾ ਕਿਸੇ ਦਾ ਗਲਾ ਖਰਾਬ ਹੁੰਦਾ, ਚੈੱਕ ਕਰਾਓ, ਜਾਂ ਘਰੇ ਆਪ ਹੀ ਡਾਇਗਨੋਸ ਕਰਕੇ ਕਹਿੰਦੇ ਨੇ ਕਿ ਟੌਨਸਲਸ ਹੋ ਗਏ ਇਹਨੂੰ।
ਜੀ ਜੀ ਜੀ
ਉਹਦੇ ਬਾਰੇ ਥੋੜ੍ਹਾ ਦੱਸੋ, ਉਹ ਕੀ ਚੀਜ਼ ਹੈ ਤੇ ਉਹਦਾ ਕਿੱਦਾਂ ਟਰੀਟ ਹੋ ਸਕਦਾ?
ਦੇਖੋ ਸਰ, ਟੌਨਸਿਲਸ ਹੋ ਗਏ ਕਹਿਣਾ ਗਲਤ ਹੈ ਮੇਰੇ ਹਿਸਾਬ ਨਾਲ, ਠੀਕ ਹੈ, because ਚਲੋ ਲੋਕਾਂ ਨੂੰ ਜਿੰਨੀ ਵੀ ਨੌਲੇਜ, ਉਹ ਆਪਣੀ ਨੌਲੇਜ ਯੂਜ਼ ਕਰਕੇ ਕਹਿੰਦੇ ਆ, ਪਰ ਪਾਰਸ਼ਲ ਨੌਲੇਜ ਹੋਣਾ is a more dangerous thing, ਹੈ ਨਾ। ਦੇਖੋ, ਸਾਡਾ ਇੱਕ ਨਾਰਮਲ ਜਿਹੜਾ ਰੈਸਪੀਰੇਟਰੀ ਟਰੈਕਟ ਹੁੰਦਾ ਹੈ, ਓਰੋਫੈਰਿੰਕਸ ਹੁੰਦਾ ਹੈ, ਪਿੱਛੇ ਗਲਾ ਹੁੰਦਾ ਹੈ, ਉਹ 'ਚ ਟੌਨਸਿਲ ਹੁੰਦੇ ਆ, ਫੈਰਿੰਕਸ ਹੁੰਦਾ ਹੈ, ਸਭ ਕੁਝ ਹੁੰਦਾ ਹੈ, ਹਨਾ। ਹੁਣ ਉਹ ਕਿਤੇ ਵੀ ਇਨਫੈਕਸ਼ਨ ਹੋ ਜਾਏ, ਅਪਰ ਰੈਸਪੀਰੇਟਰੀ ਟਰੈਕਟ ਵਿੱਚ ਕਿਤੇ ਵੀ ਇਨਫੈਕਸ਼ਨ ਹੋ ਜਾਏ, ਉਹ ਟੌਨਸਿਲ ਵੀ ਇਫੈਕਟ ਹੋ ਜਾਂਦੇ ਵਿੱਚ ਤੇ ਲੋਕੀ ਕਹਿੰਦੇ ਸਾਨੂੰ ਟੌਨਸਿਲ ਹੋ ਗਏ। ਟੌਨਸਿਲ ਤਾਂ ਸਾਰਿਆਂ 'ਚ ਪਾਏ ਜਾਂਦੇ ਆ। ਠੀਕ ਹੈ।
ਮਤਲਬ ਐਦਾਂ ਨਹੀਂ ਹੈ ਕਿ ਹੁਣੇ ਹੀ ਹੋਏ ਨੇ, ਉਹ ਹੁੰਦੇ ਹੀ ਨੇ ਪਰਮਾਨੈਂਟਲੀ।
ਉਹ ਹੁੰਦਾ ਹੀ ਹੈ, ਨਵਾਂ ਜੰਮਿਆ ਬੱਚਾ, ਉਹਦੇ ਵਿੱਚ ਵੀ ਟੌਨਸਿਲ ਹੁੰਦੇ ਆ। ਹੁਣ ਜਦੋਂ ਟੌਨਸਿਲ 'ਚ ਇਨਫੈਕਸ਼ਨ ਪੈ ਜਾਂਦੀ ਹੈ, that is called as tonsillitis ਔਰ ਟੌਨਸਿਲੋਫੈਰਿੰਜਾਈਟਿਸ, ਜਿਹਦੇ ਨਾਲ ਗਲਾ ਵੀ ਖਰਾਬ ਹੁੰਦਾ ਹੈ। ਹੁਣ ਉਹ ਇਨਫੈਕਸ਼ਨ ਵਾਇਰਲ ਵੀ ਹੋ ਸਕਦੀ ਹੈ, ਬੈਕਟੀਰੀਅਲ ਵੀ ਹੋ ਸਕਦੀ ਹੈ, ਐਂਟੀਬਾਇਓਟਿਕਸ ਨਾਲ ਠੀਕ ਹੋ ਜਾਂਦੀ ਹੈ। ਬਟ ਹਾਂ, ਜੇ ਰਿਪੀਟਡ ਟੌਨਸਿਲਾਈਟਿਸ ਹੋ ਰਿਹਾ ਹੈ, ਮਤਲਬ ਤੁਹਾਨੂੰ ਇੱਕ ਸਾਲ 'ਚ ਬਹੁਤ ਜ਼ਿਆਦਾ ਵਾਰ ਐਂਟੀਬਾਇਓਟਿਕ ਖਾਣੀ ਪੈ ਰਹੀ ਹੈ, ਹਰ ਮਹੀਨੇ ਤੁਸੀਂ ਬਿਮਾਰ ਹੋ ਰਹੇ ਹੋ, ਫਿਰ ਸਾਨੂੰ ਆਪਰੇਟ ਕਰਕੇ ਟੌਨਸਿਲ ਕੱਢਣੇ ਪੈਂਦੇ ਆ।
ਓਕੇ, ਟੌਨਸਿਲ ਰਿਮੂਵ ਕਰਦੇ ਆ, ਫਿਰ ਉਹਦਾ ਕੋਈ ਇਫੈਕਟ ਨਹੀਂ ਪੈਂਦਾ?
ਨਹੀਂ, ਉਹਦਾ ਪੋਜ਼ਿਟਿਵ ਇਫੈਕਟ ਹੀ ਹੁੰਦਾ ਬੋਡੀ ਤੇ। ਜੇ ਐਦਾਂ ਟੌਨਸਿਲ ਪਏ ਰਹਿੰਦੇ ਆ, ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ, ਉਹ ਬੱਚੇ ਦੀ ਗਰੋਥ ਵੀ ਇਫੈਕਟ ਕਰਦੇ ਆ।
ਓਕੇ, ਕਿ ਮੈਂ ਸੁਣਿਆ ਅਕਸਰ ਕਿ ਜਿਵੇਂ ਟੌਨਸਿਲਸ ਹੁੰਦੇ ਆ ਨਾ, ਤਾਂ ਉਹ ਕਹਿੰਦੇ ਅਗਰ ਤੁਸੀਂ ਆਪਰੇਟ ਕਰਾਓਗੇ ਤਾਂ ਇਹਦੇ ਨਾਲ ਅੱਗੇ ਪ੍ਰੋਬਲਮ ਤੁਹਾਨੂੰ ਵੱਧ ਸਕਦੀ ਹੈ।
ਨਹੀਂ ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ ਹੈ।
ਇੱਕ ਸਰ ਨਾ, ਰੀਸੈਂਟਲੀ ਜਦੋਂ ਹੁਣ ਆਪਾਂ ਪਿੱਛੇ ਜੇ ਦੇਖਿਆ ਕਿ ਕੋਵਿਡ ਹੋਇਆ ਸੀ ਤੇ ਬਹੁਤ ਲੋਕਾਂ ਨੂੰ ਇੱਕ ਪ੍ਰੋਬਲਮ ਆਈ ਕਿ ਲਾਸ ਆਫ ਸਮੈਲ ਹੋ ਜਾਂਦਾ ਸੀ। ਹੁਣ ਵੀ ਅੱਜ ਦੇ ਟਾਈਮ 'ਚ ਕੀ ਹੈ, ਅਗਰ ਕਿਸੇ ਨੂੰ ਥੋੜਾ ਜਿਹਾ ਵੀ ਇਦਾਂ ਦਾ ਫੀਲ ਹੁੰਦਾ ਨਾ, ਤਾਂ ਉਹ ਬੜੇ ਕੌਨਸ਼ੀਅਸ ਹੋ ਜਾਂਦੇ ਕਿ ਸ਼ਾਇਦ ਸਾਨੂੰ ਦੁਬਾਰਾ ਕੋਵਿਡ ਹੋ ਗਿਆ। ਬਟ ਉਹ ਕਿਸ ਰੀਜ਼ਨ ਕਰਕੇ ਹੁੰਦੇ ਆ, ਤਾਂ ਕੀ ਉਹ ਕਾਮਨਲੀ ਹੁਣ ਹੈਗੀ ਇਹ ਚੀਜ਼ ਜਾਂ ਨਹੀਂ ਹੈ?
ਸਰ ਦੇਖੋ, ਕੋਵਿਡ ਦਾ ਇੱਕ ਬਹੁਤ ਕਾਮਨ ਸਿੰਪਟਮ ਸੀਗਾ loss of smell and loss of taste. ਹੁਣ what is COVID? COVID is a viral infection. ਹੁਣ ਉਸ ਟਾਈਮ ਤੇ it was a novel corona virus, ਮਤਲਬ ਇਹ ਵਾਇਰਸ ਪਹਿਲਾਂ ਕਦੀ ਨਹੀਂ ਆਇਆ ਸੀ, ਇਹ ਇੱਕ ਮਿਊਟੇਟਡ ਫਾਰਮ ਸੀਗਾ, ਹਨਾ? ਤੇ ਇਹਨੇ ਕਾਫੀ ਇਫੈਕਟ ਕੀਤਾ, ਇਹਦੇ ਕਾਫੀ ਸਿੰਪਟਮ ਆਏ। ਹੁਣ ਅੱਜ ਦੀ ਡੇਟ 'ਚ ਦੇਖੋ, ਲੋਕਾਂ ਨੂੰ ਬਹੁਤ ਸਾਰੀ ਇਨਫੈਕਸ਼ਨ ਹੁੰਦੀ ਹੈ, ਅਪਰ ਰੈਸਪੀਰੇਟਰੀ ਇਨਫੈਕਸ਼ਨ। ਹੁਣ ਮੋਸਟ ਆਫ the cases 'ਚ ਉਹ ਵਾਇਰਲ ਹੀ ਹੁੰਦੀ ਹੈ, ਬੈਕਟੀਰੀਅਲ ਲੈਸ ਹੁੰਦੀ ਹੈ, ਘੱਟ ਹੁੰਦੀ ਹੈ ਬੈਕਟੀਰੀਅਲ ਦੇ ਅੰਦਰ ਵਾਇਰਲ। ਹੁਣ ਉਹ ਕਿਹੜਾ ਵਾਇਰਸ ਹੈ, ਇਦਾਂ ਦਾ ਸਾਨੂੰ ਪਤਾ ਨਹੀਂ ਲੱਗ ਸਕਦਾ। ਹਨਾ? ਹੋ ਸਕਦਾ ਹੈ ਉਹਦੀ ਕੋਈ ਫਾਰਮ ਹੋਏ ਤੇ ਲੈਸ ਡੇਂਜਰਸ ਹੋਏ, ਤਾਂ ਹੀ ਇਹ ਸਿੰਪਟਮ ਆ ਰਿਹਾ ਹੈ, ਜਾਂ ਕੋਈ ਹੋਰ ਵਾਇਰਸ ਹੋਏ ਜਿਹੜਾ ਕਿ ਇਹ ਚੀਜ਼ ਕਾਜ਼ ਕਰ ਰਿਹਾ ਹੋਏ। ਬਟ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਡਰਨਾ ਨਹੀਂ ਹੈ, ਤੁਸੀਂ ਅਵੇਅਰਨੈਸ ਰੱਖੋ ਇਹਦੇ ਬਾਰੇ। ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਯਾਰ, ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਰਹੀ ਹੈ, ਫਿਰ ਤੁਸੀਂ ਡਾਕਟਰ ਨੂੰ ਕੰਸਲਟ ਕਰੋ ਤੇ ਕੁਝ ਵੀ ਹੋ ਸਕਦਾ ਹੈ।
ਇੱਕ ਸਰ ਉਹਨਾਂ ਬਾਰੇ ਜ਼ਰੂਰ ਦੱਸੋ ਕਿ ਕਈ ਵਾਰੀ ਕੀ ਹੁੰਦਾ, ਜਦੋਂ ਕਿਸੇ ਨੂੰ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ ਨਾ, ਗਲਾ ਖਰਾਬ ਹੋਇਆ, ਕੋਈ ਚੀਜ਼ ਹੋਈ, ਤਾਂ ਲੋਕੀ ਦੇਸੀ ਨੁਕਤੇ ਬਹੁਤ ਯੂਜ਼ ਕਰਦੇ ਨੇਗੇ। ਉਹਨਾਂ ਚੋਂ ਕਿੰਨੇ ਕੁ ਜਿਹੜਾ ਉਹ ਸਹੀ ਨੇ ਜਾਂ ਫਿਰ ਜਿਹੜੇ ਆਪਾਂ ਨੂੰ ਡਾਕਟਰ ਕੋਲ ਹੀ ਕੰਸਲਟ ਕਰਨਾ ਚਾਹੀਦਾ?
ਦੇਖੋ, ਦੇਸੀ ਨੁਕਸੇ ਜਿੱਦਾਂ ਪੇਸ਼ੈਂਟਸ ਗਰਾਰੇ ਕਰਦੇ ਆ, ਹਨਾ, ਉਹ ਬਿਲਕੁਲ ਹੈਲਪਫੁਲ ਹੈ, ਉਹ ਕਰਨੇ ਚਾਹੀਦੇ ਆ।
ਠੀਕ ਹੈ।
ਠੀਕ ਹੈ। ਕੁਝ ਲੋਕ ਹਲਦੀ ਮਲਦੇ ਆ, ਮੈਂ ਆਪਣੀ ਪ੍ਰੈਕਟਿਸ 'ਚ ਦੇਖਿਆ, ਬਟ ਹਾਂ, ਕਿਤੇ ਨਾ ਕਿਤੇ ਦੇਖੋ, ਹਲਦੀ ਇੱਕ ਐਂਟੀਸੈਪਟਿਕ ਹੈ, ਪੁਰਾਣੇ ਟਾਈਮ 'ਚ ਹੁੰਦਾ, ਉਹਦਾ ਫਾਇਦਾ ਡੈਫੀਨਿਟਲੀ ਹੁੰਦਾ ਹੋਏਗਾ, but nowadays we don't recommend that. ਉਹਦੇ ਨਾਲ ਜੇ ਉਹ ਇਰੀਟੇਟ ਕਰੇਗੀ ਇਹਨੂੰ ਪੋਸਟੀਰੀਅਰ ਵਾਲ ਨੂੰ, ਤਾਂ ਜ਼ਿਆਦਾ ਦਿੱਕਤ ਕਰ ਸਕਦੀ ਹੈ। ਤੇ ਉਹ ਗਰਮ ਪਾਣੀ ਪੀਓ, ਇਹ ਸਭ ਤਾਂ ਡੈਫੀਨਿਟਲੀ ਚੀਜ਼ਾਂ ਹੈਲਪ ਕਰਦੀਆਂ ਹੈ, ਬਟ ਇੱਕ ਸਰਟਨ ਲਿਮਿਟ ਤੱਕ।
ਹਨੀ ਜਿਹੜੀ ਹੈ, ਉਹ ਗਲਾ ਖਰਾਬ ਹੋਵੇ ਤਾਂ ਉਹ ਲੈ ਲਓ, ਵਿੱਚ ਕਾਲੀ ਮਿਰਚ ਪਾ ਕੇ ਉਹ।
ਡੈਫੀਨਿਟਲੀ ਇਹ ਦੇਸੀ ਨੁਸਖੇ ਸੀਗੇ, ਇਹਨਾਂ ਦੀ ਉਦੋਂ ਵੀ ਇੰਪੋਰਟੈਂਸ ਸੀਗੀ, ਇਹਨਾਂ ਦੀ ਅੱਜ ਵੀ ਇੰਪੋਰਟੈਂਸ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇ ਇਹ ਚੀਜ਼ ਦੇਸੀ ਨੁਸਖਿਆਂ ਨਾਲ ਵੀ ਠੀਕ ਨਹੀਂ ਹੋ ਰਹੀ, ਫਿਰ ਇਹਨੂੰ ਮੈਡੀਕਲ ਇੰਟਰਵੈਂਸ਼ਨ ਚਾਹੀਦੀ ਹੈ।
ਜੇ ਸਰ ਹੁਣ ਅੱਜ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਪੇਸ਼ੈਂਟਸ ਤੁਹਾਡੇ ਕੋਲੇ ਕਿਸ ਚੀਜ਼ ਦੇ ਆ ਰਹੇ ਨੇ, ਕਿਹੜੀ ਪ੍ਰੋਬਲਮ ਜ਼ਿਆਦਾ ਹੈ?
ਸਰ ਦੇਖੋ, ਅੱਜ ਦੇ ਟਾਈਮ ਤੇ ਮੇਰੇ ਕੋਲ ਈਅਰ ਦੇ ਪੇਸ਼ੈਂਟਸ ਬਹੁਤ ਆ ਰਹੇ ਆ, ਈਅਰ ਇਨਫੈਕਸ਼ਨਸ ਲੈ ਕੇ ਆ ਰਹੇ ਹੈ, ਫੰਗਲ ਇਨਫੈਕਸ਼ਨਸ ਆਫ ਈਅਰ ਲੈ ਕੇ ਆ ਰਹੇ ਹੈ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਾਰਿਸ਼ ਆਂਦੀ ਹੈ, ਲੋਕੀ ਅੰਦਰ ਮੋਇਸਚਰ ਜਮ੍ਹਾਂ ਹੋ ਜਾਂਦਾ ਹੈ, ਫਿਰ ਅੱਜ ਕੱਲ੍ਹ ਲੋਕੀ ਸਵਿਮਿੰਗ ਤੇ ਵੀ ਬਹੁਤ ਜਾ ਰਹੇ ਹੈ, ਉਹਦੇ ਕਾਰਨ ਕੰਨ ਬਹੁਤ ਪੱਕਦਾ ਪਿਆ, ਇਸ ਲਈ ਇਹ ਪ੍ਰੋਬਲਮ ਅੱਜ ਬਹੁਤ ਆ ਰਹੀ ਹੈ। ਸੈਕੰਡਲੀ, ਐਲਰਜੀਜ਼ ਨਾਲ ਪੇਸ਼ੈਂਟ ਆ ਰਹੇ ਹੈ। ਪਹਿਲਾਂ ਹੁੰਦਾ ਸੀ ਕਿ ਆਪਾਂ ਸੀਜ਼ਨਲ ਐਲਰਜੀਜ਼ ਦੇਖਦੇ ਸੀ, ਹੁਣ ਪੈਰੀਨੀਅਲ ਐਲਰਜੀਜ਼, ਮਤਲਬ ਜਿਹੜਾ ਕਿ ਪੂਰੇ ਸਾਲ ਹੀ ਰਹਿੰਦੀ ਹੈ, ਹੁਣ ਐਦਾਂ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਆ ਰਹੇ ਆ ਅੱਜ ਕੱਲ੍ਹ।
ਇੱਕ ਸਰ ਗੱਲ ਕਰੀਏ, ਅੱਜ ਕੱਲ ਨਾ ਬੜਾ ਹੀ ਟ੍ਰੈਂਡ ਹੋ ਗਿਆ ਕਿ ਲੋਕੀ ਕਿਤੇ ਵੀ ਜਾਂਦੇ ਨੇ, ਬਾਹਰ ਗਏ ਤਾਂ ਚਲੋ ਕੁਝ ਖਾ ਲੈਂਦੇ ਆ, ਉੱਥੋਂ ਰੇਹੜੀ ਤੋਂ ਕੁਝ ਖਾ ਲਿਆ ਅਸੀਂ, ਕੋਈ ਫਾਸਟ ਫੂਡ ਖਾ ਲਿਆ, ਕੁਝ ਖਾ ਲਿਆ। ਉਹਦੇ ਨਾਲ ਬਾਡੀ ਤੇ ਕਿੰਨਾ ਕੁ ਇਫੈਕਟ ਪੈਂਦਾ?
ਸਰ, ਇਹ ਤਾਂ ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਹੈ। ਹੁਣ ਦੇਖੋ, ਲੋਕੀ ਬਾਹਰ ਜਾਂਦੇ ਆ, ਹੁਣ ਬਾਹਰ ਕੋਈ ਕਲੀਨਲੀਨੈਸ ਤਾਂ ਹੁੰਦੀ ਨਹੀਂ ਹੈ। ਜਿਹੜੀ ਵੀ ਕਿਚਨ ਹੁੰਦੀ ਹੈ, I don't think so ਲੋਕੀ ਆਪਣੀ ਕਿਚਨ ਸਾਫ਼ ਰੱਖਦੇ ਆ। ਸੈਕੰਡਲੀ, ਜੋ ਵੀ ਵੈਂਡਰਸ ਹੁੰਦੇ ਆ, ਜਿੱਦਾਂ ਸਟਰੀਟ ਤੇ ਰੇੜੀਆਂ ਹੁੰਦੀਆਂ, ਉੱਥੋਂ ਲੋਕੀ ਖਾਂਦੇ ਆ, ਤਾਂ ਹੁਣ ਸਾਨੂੰ ਨਹੀਂ ਪਤਾ ਨਾ ਅਗਲਾ ਬੰਦਾ ਕਿਹੜੇ ਟਾਈਪ ਦੀ ਕੁਆਲਿਟੀ ਆਫ ਕੀ ਆਇਲ ਯੂਜ਼ ਕਰ ਰਿਹਾ ਹੈ, ਕਿਹੜੇ ਮਸਾਲੇ ਯੂਜ਼ ਕਰ ਰਿਹਾ ਹੈ। ਉਹ ਡੈਫੀਨੇਟਲੀ ਬਾਡੀ ਤੇ ਨੁਕਸਾਨ ਤਾਂ ਉਹਦਾ ਪਹੁੰਚੇਗਾ ਹੀ ਪਹੁੰਚੇਗਾ। ਤੇ ਅੱਜ ਕੱਲ ਤਾਂ ਬਹੁਤ ਕਾਮਨ ਟ੍ਰੈਂਡ ਹੋ ਗਿਆ ਬਾਹਰ ਖਾਣਾ ਖਾਣਾ, ਤੇ ਮੇਰੇ ਹਿਸਾਬ ਨਾਲ ਤਾਂ it should be curbed. ਆਪਾਂ ਜਿੰਨਾ ਘਰ 'ਚ ਆਪਣਾ ਆਪ ਸਾਫ਼ ਖਾਣਾ ਬਣਾ ਕੇ ਖਾ ਸਕੀਏ, ਸਾਨੂੰ ਉਹ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ।